ਸਿੰਦ ਆਜ ਕੀ ਮੌਜ ਹੈ ਅੱਜ ਜੀ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਵਾ ਜਿਸ ਆਪਰੇਸ਼ਨ ਦੇ ਵਿੱਚ ਵਕਫ ਵਕ ਟੀਮਾਂ ਭਾਗ ਲੈ ਰਹੀਆਂ ਨੇ ਜਿਵੇਂ ਕਿ ਸਾਡੇ ਨਾਲ ਜੋ ਸਾਡੀ ਅੰਮ੍ਰਿਤਸਰ ਦੀ ਡੌਗ ਸਕਰ ਟੀਮ ਹੈ ਇਸ ਤੋਂ ਇਲਾਵਾ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਮੁਲਾਜ਼ਮ ਨੇ ਨਾਲ ਸਾਡੀ ARP ਦੀ ਟੀਮ ਹੈ ਤੇ ਨਾਲ ਸਾਡੇ ਹਾਫ ਸੈਕਸ਼ਨ ਪੈਰਾਮਿਲਟਰੀ ਫੋਰਸਸ ਦਾ ਸੋ ਸਾਰੀਆਂ ਅਲੱਗ-ਅਲੱਗ ਫੋਰਸਸ ਵੱਲੋਂ ਅੱਜ ਇਕੱਠਾ ਹੋ ਕੇ ਅੱਜ ਇੱਥੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਸ ਜਨਰਲ ਇਲੈਕਸ਼ਨ 2024 ਬਿਲਕੁਲ ਸਿਰ ਤੇ ਹਨ ਸੋ ਉਸ ਦੇ ਮੱਦੇਨਜ਼ਰ ਅੱਜ ਰੇਲਵੇ ਸਟੇਸ਼ਨ ਕਿਉਂਕਿ ਇੱਥੇ ਬਹੁਤ ਜ਼ਿਆਦਾ ਯਾਤਰੀਆਂ ਦੀ ਆਉਣ ਜਾਣ ਲੱਗਿਆ ਰਹਿੰਦਾ ਵਾ ਸੋ ਬੜਾ ਇਹ ਸੈਂਸਿਟਿਵ ਪੁਆਇੰਟ ਹੈ ਇਸ ਕਰਕੇ ਅੱਜ ਇੱਥੇ ਅਸੀਂ ਕਾਰਡੀਨੇਟ ਸਰਚ ਆਪਰੇਸ਼ਨ ਕਰ ਰਹੇ ਹਾਂ ਜਿਸ ਆਪਰੇਸ਼ਨ ਦੇ ਤਹਿਤ ਫਿਜ਼ੀਕਲੀ ਲਵਾਰਸ ਕੋਈ ਬੈਗ ਜਾਂ ਲਵਾਰਸ ਵਸਤੂ ਕੋਈ ਜਾਂ ਜਿੰਨੇ ਵੀ ਸ਼ੱਕੀ ਪੁਰਸੇ ਸਾਨੂੰ ਮਿਲਣਗੇ ਸਾਰਿਆਂ ਨੂੰ ਸਰਚ ਤੇ ਪੁਸ਼ਕਿਸ਼ ਕੀਤੀ ਜਾਊਗੀ ਤਾਂ ਕਿ ਕੋਈ ਵੀ ਸਸਪੀਸ਼ੀਅਸ ਆਬਜੈਕਟ ਜਾਂ ਵਸਤੂ ਜਿਸ ਵਿੱਚ ਕੋਈ ਕੋਈ ਐਕਸਪਲੋਸਿਵ ਜਾਂ ਫਿਰ ਕੋਈ ਹੋਰ ਹਾਨੀਕਾਰਕ ਚੀਜ਼ ਹੋ ਸਕਦੀ ਹੈ ਉਹਨਾਂ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਰਚ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਵੇਂ ਕਿ ਰੇਲਵੇ ਸਟੇਸ਼ਨ ਤੇ ਵਕ ਵਕ ਹਰ ਐਂਟਰੀ ਪੁਆਇੰਟਸ ਤੇ ਡੀ ਐਫ ਐਮ ਡੀ ਗੇਟਸ ਵੀ ਲੱਗੇ ਹੋਏ ਨੇ ਨਾਲ ਦੀ ਨਾਲ ਸੀਸੀਟੀਵੀ ਕੈਮਰਾਸ ਵੀ ਲੱਗੇ ਹੋਏ ਨੇ ਤੇ ਸਾਡੇ ਕੋਲ ਵੀ ਸਰਚ ਕਰਨ ਲਈ ਹੈਂਡਹੈਲਡ ਮੈਟਲ ਡੈਟੈਕਟਰਸ ਨੇ ਸੋ ਸਾਰੀਆਂ ਅਲੱਗ ਅਲੱਗ ਨਾਲ ਸਾਡੇ ਕੋਲ ਸਨੀਫਰ ਡੌਗਸ ਨੇ ਸੋ ਸਾਰੀਆਂ ਚੀਜ਼ਾਂ ਨੂੰ ਅਸੀਂ ਲਿਆ ਕੇ ਇੱਕ ਤਰੀਕੇ ਨਾਲ ਜੋ ਕ੍ਰਿਮੀਨਲ 엘ਿਮੈਂਟਸ ਨੇ ਜੋ ਕਿ ਕਿਸੇ ਤਰੀਕੇ ਨਾਲ ਕੋਈ ਸੈਬੋਟੇਜ ਕਰ ਸਕਦੇ ਨੇ ਉਹਨਾਂ ਦੇ ਮਨ 'ਚ ਡਰ ਪੈਦਾ ਕਰਨ ਲਈ ਇਹ ਸਰਚ ਅਪਰੇਸ਼ਨ ਕੀਤਾ ਜਾ ਰਿਹਾ ਵਾ ਤੇ ਜਿੰਨੇ ਵੀ ਯਾਤਰੀ ਨੇ ਚੰਗੇ ਸਿਟੀਜ਼ਨ ਨੇ ਚੰਗੇ ਲੋਕ ਨੇ ਜੋ ਇੱਥੇ ਟਰੈਵਲ ਕਰ ਲਈ ਆਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਕੌਨਫੀਡੈਂਸ ਬਣੇ ਕਿ ਪੁਲਿਸ ਬਿਲਕੁਲ ਤਨਾਤ ਹੈ ਤੇ ਇੱਕ ਪੀਸਫੁਲ ਇਲੈਕਸ਼ਨਸ ਕਰਾਉਣ ਲਈ ਬਿਲਕੁਲ ਪੱਭਾਂ ਭਾਰ ਜਿਸ ਵਿੱਚ ਸਾਰੀਆਂ ਅਲੱਗ-ਅਲੱਗ ਟੁਕੜੀਆਂ ਲੱਗੀਆਂ ਹੋਈਆਂ ਨੇ ਸਰ ਜੀ ਵੀ ਸ਼ੱਕੀ ਸ਼ਖਸੀ ਕੋਲੋਂ ਕੋਈ ਚੀਜ਼ ਪਰਾਮਾਣਿਤ ਨਹੀਂ ਹੈ ਤੇ ਮੌਕੇ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਬਾਕੀ ਲੋਕਾਂ ਨੂੰ ਇਸ ਮੁੱਦੇ ਤੇ ਕੀ ਅਪੀਲ ਹੈ ਬਿਲਕੁਲ ਜੀ ਅਗਰ ਕੋਈ ਵੀ ਸ਼ੱਕੀ ਚੀਜ਼ ਮਿਲਦੀ ਹੈ ਜੋ ਕਿ ਜਾਂ ਤਾਂ ਇਲੀਗਲ ਹੈ ਕ੍ਰਿਮੀਨਲ ਇਲੀਗਲ ਹੈ ਜਾਂ ਮਾਡਲ ਕੋਡ ਆਫ ਕੰਡਕਟ ਦੇ ਖਿਲਾਫ ਹੈ ਤਾਂ ਉਸ ਵਿੱਚ ਬੰਦੀ ਕਾਰਵਾਈ ਤੁਰੰਤ ਕੀਤੀ ਜਾਊਗੀ ਤੇ ਅਗਰ ਕੋਈ ਸ਼ੱਕੀ ਪੁਰਸ਼ ਲੱਗ ਮਿਲਦਾ ਵਾ ਉਹਨੂੰ ਥਾਣੇ ਲੈ ਜਾ ਕੇ ਉਹਦੀ ਪੁਸ਼ਕਸ਼ ਕੀਤੀ ਜਾਊਗੀ ਤੇ ਅਗਰ ਪੁਸ਼ਕਸ਼ ਦੇ ਵਿੱਚ ਕੁਝ ਇਹੋ ਜਿਹਾ ਨਿਕਲਦਾ ਵਾ ਉਹਦੇ ਖਿਲਾਫ ਵੀ ਬੰਦੀ ਕਾਰਵਾਈ ਕੀਤੀ ਜਾਊਗੀ ਠੀਕ ਹੈ ਸਰ ਥੈਂਕ ਯੂ